ਕਿੰਨੇ ਮੈਂ ਮਿੰਤਾ ਤਰਲੇ ਕੀਤੇ, ਕਿਤੇ ਮਾਫ ਨਹੀਂ ਕੀਤਾ। ਜਦੋਂ ਮੈਂ ਆਪਣੀ ਗਲਤੀ ਮੰਨ ਲਈ ਤੇ ਫਿਰ ਮੰਨਿਆ ਨਹੀਂ ਇਹ ਕਿਤੇ। ਤੈਨੂੰ ਇਹੋ ਜਿਹੀ ਅਸੀਂ ਮਾਫ ਹੀ ਨਹੀਂ ਕਰਨਾ, ਘਰੋਂ ਹੀ ਕੱਢ ਦੇਣਾ। ਪਰ ਆਹ ਦਿਨ ਨਾ ਮੈਨੂੰ ਗੁਰਮੀਤ ਦਾ ਕਰਕੇ ਵੇਖਣੇ ਪਏ। ਨਾ ਇਹ ਆਪਣੀ ਜ਼ਬਾਨ ਖੋਲਦੀ ਤੇ ਨਾ ਮੇਰੇ ਤੇ ਆਹ ਦਿਨ ਆਉਂਦੇ। ਪਰ ਨਹੀਂ, ਮੈਂ ਵੀ ਚੁੱਪ ਕਰਕੇ ਬਹਿਣ ਵਾਲੀ ਨਹੀਂ ਆ। ਇਹਨਾਂ ਦੇ ਕੀ ਇਰਾਦੇ ਆ, ਇਹਦੀ ਇੱਕ ਭੇਤ ਖੋਲਾਂਗੇ ਇਹਦਾ ਤੇ ਸਾਰਾ ਕੁਝ ਇਹਨੂੰ ਘਰੋਂ ਉੱਜੜ ਪੁੱਜੜ ਜਾਊ। ਨਹੀਂ, ਇਹਨਾਂ ਦੀਆਂ ਗੱਲਾਂ ਦਾ ਨਾ ਵੇਖੋ ਗੁੱਛਾ ਪਿਆ ਵਾ, ਤੇ ਜਦੋਂ ਉਹ ਭੇਤ ਖੁੱਲੇ ਨਾ ਫੇਰ ਪਤਾ ਲੱਗੂਗਾ ਵੀ ਪੰਮੋ ਕੀ ਚੀਜ਼ ਵਾ। ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਕੱਢ ਲਓ ਮੈਨੂੰ ਘਰੋਂ, ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਪੰਮੋ ਕੀ ਚੀਜ਼ ਵਾ। ਜਦੋਂ ਤੁਹਾਡਾ ਘਰ ਬਰਬਾਦ ਹੋਇਆ ਨਾ ਫੇਰ ਪਤਾ ਲੱਗਣਾ ਵਾ ਵੀ ਪੰਮੋ ਸੱਚ ਕਹਿੰਦੀ ਸੀਗੀ।
ਗੁਰਨਾਮ, ਆਹ ਤੇ ਚੰਗਾ ਹੀ ਕੀਤਾ ਈ, ਉਹਨੂੰ ਘਰੋਂ ਕੱਢ ਦਿੱਤਾ। ਮੇਰੇ ਕਾਲਜੇ ਨੂੰ ਹੁਣ ਠੰਡ ਪਈ ਓ। ਨਹੀਂ ਤੇ ਇੱਥੇ ਪਤਾ ਨਹੀਂ ਕੀ ਬਣਨਾ ਸੀ ਤੇ ਕੀ ਨਹੀਂ। ਇੱਥੇ ਚੰਦ ਚੜਿਆ ਹੀ ਲੈ। ਤੇ ਜੇ ਹੁਣ ਤੂੰ ਵਾੜਿਆ ਨੂੰ ਘਰ, ਚਾਹੇ ਉਹਨੂੰ ਰੱਖੇਗਾ ਚਾਹੇ ਮੈਨੂੰ ਰੱਖੇਗਾ।
ਉਹ ਨਹੀਂ ਮਾਤਾ ਆਉਂਦੀ, ਟੈਨਸ਼ਨ ਲੈ ਬਹਿ ਜਾ, ਮਨ ਠੰਡੀ ਆ ਜਾਏਗਾ। ਹੁਣ ਨਹੀਂ ਆਉਂਦੀ ਇਸ ਗਾਤ। ਮੈਨੂੰ ਤੇ ਇਹ ਗੱਲ ਦਾ ਫਿਕਰ ਆ ਵੀ ਜਾਂ ਨਾਨਾ ਦਾ ਉਹਦੇ ਬਗਦੀਆਂ ਇਹ ਚੋਰ ਆਪੋ ਜਿਹੀ ਪਾੜ ਦੇ ਨਾ ਗੁਰਮੀਤ ਬਗਦੀ, ਸਾਨੂੰ ਯਕੀਨ ਨਹੀਂ ਆਉਣਾ, ਵਿਸ਼ਵਾਸ ਨਾ ਵੀ ਇਹਨੇ ਕੰਮ ਕੀਤਾ ਪੌੜੀਆਂ ਵਾਲਾ ਜਿਹੜਾ ਤੇਲ ਸੁੱਟਿਆ ਇਹਨੇ ਸਗਾਰ ਨੇ।
ਇਹਨੇ ਗੁਰਮੀਤ ਨੂੰ ਦੱਸਿਆ ਤੇ ਗੁਰਮੀਤ ਗਾੜੀ ਹੁਣ ਬਕਣ ਡਈ ਆ। ਇਹ ਨਿੱਕੀ ਨਿੱਕੀ ਗੱਲ ਦੱਸਦੀ ਰਹੀ ਉੱਥੇ ਫੋਨ ਤੇ।
ਇਹ ਮਾਤਾ ਰਲੀਆਂ ਚੁਗਦੀਆਂ, ਨਾ ਇਹ ਗੁਰਮੀਤ ਚੰਗੀ ਤੇ ਨਾ ਸੱਸ ਤੇ ਨਾ ਇਹ ਇਹ ਸਾਰਾ ਘਰ ਦਾ ਪੈਰ ਉੱਥੇ ਦਿੰਦੀ ਰਹੀ ਆ ਉਹਨਾਂ ਨੂੰ।
ਸਾਰਾ ਭੇਤ ਹੀ ਦੇਤਾ ਇਹਨੇ। ਇਹਦਾ ਕੀ ਗਿਆ ਗੁਰਨਾਮ ਇੱਕ ਜਨਾਨੀ ਦਾ ਘਰ ਤੇ ਮੇਰੀ ਧੀ ਦਾ ਉੱਜੜ ਗਿਆ, ਉਹ ਵਿਚਾਰਾ ਚੱਪਾ ਕਿ ਜਿੰਨਾ ਠ- ਠੋਕਰਾਂ ਖਾਊਗਾ ਤੇ ਕੋਹ ਘਰ ਸਾਡਾ ਉੱਜੜ ਗਿਆ। ਉਹ ਨਾ ਪੈਂਦੀ, ਨਾ ਸਾਡੇ ਪੈਸੇ ਇੰਨੇ ਲੱਗਦੇ, ਨਾ ਹੀ ਉੱਜੜਦੇ, ਦੋਵੇਂ ਘਰ ਉੱਜੜੇ। ਉਹ ਹੁਣ ਨਿਆਣਾ ਧੱਕੇ ਖਾਊਗਾ, ਨਾ ਉਹ ਗਾਂਹ ਜੋਗਾ ਰਹਿਣਾ ਤੇ ਨਾ ਹੁਣ ਪਿਛਾਂਹ ਜੋਗਾ ਰਹਿਣਾ।
ਉਹ ਸਰਾਪ ਪੈਣਾ ਮਾਤਾ ਇਹਨੂੰ ਜਨਾਨੀ ਵੇਖੀ, ਜਿਹੜੇ ਕੰਮ ਕੀਤੇ ਨਾ ਕਰਮ, ਇਹਦਾ ਹੁਣ ਪਾਪ ਦਾ ਕੜਾ ਭਰ ਗਿਆ ਵਾ। ਵੇਖੀ ਕਦੋਂ ਸਰਾਪ ਪੈਂਦਾ ਇਹਨੂੰ, ਤੇਰੀਆਂ ਨਾਲ ਦੀਆਂ ਨੌ ਸਸੜੀਆਂ ਨਾ, ਉਹਨਾਂ ਦਾ ਬੇੜਾ ਗਰਕ ਨਾਲ ਹੀ ਹੋਣਾ। ਵੇਖੀ ਕਿੱਦਾਂ ਨਾ ਨਾ ਕੀੜੇ ਪੈਣਗੇ ਇੱਥੇ, ਮੈਨੂੰ ਨੀਵੇਂ ਥਾਂ ਭਾਲ ਲਈ ਵੇਖੀ ਸਰਾਪ ਪੈਣਾ ਕੁੜੀ ਵਿਚਾਰੀ ਦਾ ਇਹਨੂੰ।
ਉਹਨਾਂ ਉਹਨਾਂ ਵੇਖੀ ਅੰਤ ਲੈਣੇ ਮੁੰਡੇ ਕੋ, ਕੱਲਾ ਕੱਲਾ ਉਹਨਾਂ ਨੇ ਬਦਲਾ ਲੈਣਾ ਹੀ ਹੁਣ ਮੁੰਡੇ ਕੋ ਨਾ ਲੈਣਗੀਆਂ ਉਹ ਚੱਪਾ ਕਿ ਜਿੰਨੇ ਕੋ ਵੇਖੀ।
ਕੁੱਖ ਨਹੀਂ ਕਰਦੀਆਂ ਮਾਤਾ, ਹੁਣ ਧਿਆਨ ਮੇਰਾ ਉਹਨਾਂ ਲਈ ਆ। ਜੇ ਬੋਲਾ ਤੰਗ ਕਰਨਗੇ ਮੁੰਡੇ ਨੂੰ, ਅਸੀਂ ਮੁੰਡਾ ਲੈ ਆਣਾ ਵਾ, ਲਿਖ ਕੇ ਦਿੱਤਾ ਉਹਨਾਂ ਕੁੱਖ ਅਸੀਂ।
ਗੁਰਨਾਮ, ਇਹਨੂੰ ਮੈਂ ਇੱਕ ਦਿਨ ਇੱਥੇ ਇੰਨਾ ਇਹਨੂੰ ਪਿਆਰ ਨਾਲ ਸਮਝਾਇਆ ਵੀ ਪਰਮਜੀਤ ਦੱਸ ਦੇ ਜੇ ਤੇਰਾ ਹੱਥ ਵਾ ਤੇ, ਪਰ ਇਹਨੇ ਨਹੀਂ ਦੱਸਿਆ, ਸਾਫ਼ ਹੀ ਮੇਥੋਂ ਮੁੱਕਰ ਗਈ। ਹੁਣ ਕਿੱਦਾਂ ਇਹਦੇ ਪੋਲ ਜ਼ਾਹਰ ਹੋਣ ਡਏ ਆ, ਹੁਣ ਬਕਣ ਡਏ ਕਿ ਨਹੀਂ ਕਿ ਗੱਟ ਗੱਟ ਉਹ।
ਉਹ ਬਕਣਾ ਕੀ ਮਾਤਾ, ਜੇ ਉਹ ਨਾ ਬਗਦੀ ਇਹਦੇ ਸਾਹਮਣੇ, ਇਹਨੇ ਸਾਰੇ ਚ ਦਿਲ 'ਚ ਨੱਪੀਆਂ ਸਾਰੀਆਂ ਗੱਲਾਂ। ਨਾਲੇ ਪਤਾ ਮਾਤਾ, ਜਿਹੜਾ ਪਾਪ ਹੁੰਦਾ ਨਾ, ਇਹ ਗੁੱਝਾ ਨਹੀਂ ਹੁੰਦਾ, ਇੱਕ ਨਾ ਇਹਦੇ ਬਾਹਰ ਨਿਕਲਦਾ ਹੁੰਦਾ ਵਾ। ਜਿਹੜਾ ਬੰਦਾ ਪਾਪ ਕਰਦਾ ਨਾ, ਐਂਡ ਬਹੁਤ ਮਾੜਾ ਦੱਸਾਂ ਉਹਦਾ ਵਾ।
ਬਹੁਤ ਜ਼ਿਆਦਾ ਮੈਂ ਪ੍ਰੇਮ ਨਾਲ ਇਹਨੂੰ ਪੁੱਛਿਆ, ਮੈਂ ਕਿਹਾ ਪੁੱਤ ਜੇ ਤੇਰੇ 'ਚ ਹੱਥ ਹੈਗਾ ਤਾਂ ਵੀ ਮੈਨੂੰ ਦੱਸ ਦੇ। ਇਹਨੇ ਨੀ ਮਾਂ ਦੀ ਧੀ ਨੇ ਮੈਨੂੰ ਦੱਸਿਆ, ਇਹ ਹੱਥ ਹੀ ਜੋੜੀ ਗਈ, ਨਾ ਮੰਮੀ ਮੈਂ ਇਹ ਗੱਲ 'ਚ ਹੈ ਹੀ ਨਹੀਂ, ਹੈ ਹੀ ਨਹੀਂ। ਹੁਣ ਸਭ ਕੁਝ ਸਾਹਮਣੇ ਆ ਗਿਆ ਕਿ ਨਹੀਂ?
ਉਹ ਇਹਦਾ ਇਰਾਦਾ ਸੀ ਮੈਨੂੰ ਕਿਸੇ ਨੇ ਕਹਿਣਾ ਵਾ ਕੁੜੀ ਮਰ ਗਈ ਆ, ਗੱਲ ਤੇ ਮਿੱਟੀ ਪੈ ਗਈ ਆ, ਮੈਂ ਬਾਹਰ ਚਲੀ ਜਾਣਾ ਵਾ, ਟੈਨਸ਼ਨ ਕੋਈ ਨਹੀਂ। ਇਹ ਮਾਂ ਪੁੱਤ ਨੇ ਜੋਗੇ ਹੈਗੀ, ਮੈਨੂੰ ਪੁੱਛਣਾ ਇਹਨਾਂ ਨੇ, ਮੈਂ ਤੇ ਜ਼ਿੰਦਗੀ ਦਾ ਕੱਟ ਲੈਣੀ ਆ।
ਗੁਰਨਾਮ, ਮੈਨੂੰ ਤੇ ਇਹੋ ਟੈਨਸ਼ਨ ਪਈ ਕਿਤੇ ਫੇਰ ਨਾ ਸਗਾਤ ਆ ਜੇ, ਸਾਡੇ ਘਰ ਦੇ ਮਹਾ ਲੜਾਈ ਨਿਕਲੀ ਆ।
ਹੁਣ ਨਹੀਂ ਮਾਤਾ ਆਉਂਦੀ, ਜਿੰਨੀ ਦੀ ਹੋ ਗਈ ਨਾ, ਜੇ ਨੱਕ ਵਾਲੇ ਹੋ ਨਾ ਇੱਥੇ ਵੜੂਗੀ ਨਹੀਂ। ਜੇ ਵੜੀ ਨਾ ਫੇਰ ਫੇਰ ਭਜਾਉਂ ਡੰਡਾ ਲੈ ਕੇ ਸੰਦਰ ਮੈਂ ਵੜਨੀ ਨਾ ਘਰ ਸੰਦ ਮੈਨੂੰ, ਤੇ ਤੂੰ ਨਾ ਕਦੇ ਵਾਲੀ ਜੇ ਤੈਨੂੰ ਬਹੁਤਾ ਤਰਲੇ ਕੱਢੂ ਤੇਰੇ ਤੇ।
ਕੋਈ ਪਤਾ ਨਹੀਂ ਗੁਰਨਾਮ ਇਹੋ ਜਿਹੀ ਦਾ, ਜਿਹੜੀ ਇੰਨਾ ਸਾਨੂੰ ਸਮਝਾਉਂਦਿਆਂ ਨਹੀਂ ਸਮਝੀ, ਤੇ ਇਹਦਾ ਕੀ ਪਤਾ ਇੱਥੋਂ ਹੀ ਰਾਹ 'ਚ ਮੋੜ ਆਵੇ।
ਜੇ ਮੁੜੂਗੀ ਨਾ ਤੇ ਬਾਅਦ ਚ ਵੇਖਾਂਗੇ। ਤੂੰ ਟੈਨਸ਼ਨ ਜੀ ਆਪਣਾ ਕੰਮ- ਕੰਮ ਧੰਦਾ ਕਰ ਤੇ ਮੈਂ ਵੀ ਵੇਖਾਂ ਕੰਮ ਧੰਦਾ ਚੰਗਾ।
ਚੱਲ ਠੀਕ, ਜਾ ਮੈਂ ਇਹਨੂੰ ਪੱਠੇ ਪੁੱਠੇ ਵੇਖਿਆ।
ਗੁਰਮੀਤ, ਉਹਦਾ ਮੈਂ ਉਹਨਾਂ ਦੇ ਸਾਹਮਣੇ ਤੈਨੂੰ ਕੋਈ ਗੱਲ ਨਹੀਂ ਕੀਤੀ, ਪਰ ਤੂੰ ਇਹ ਕੰਮ ਚੰਗਾ ਨਹੀਂ ਕੀਤਾ। ਤੈਨੂੰ ਕੀ ਲੋੜ ਪਈ ਸੀ ਉਹ ਪੰਮੋ ਦੇ ਭੇਤ ਖੋਲਣ ਦੀ ਉਹਨਾਂ ਦੇ ਸਾਹਮਣੇ? ਤੈਨੂੰ ਪਤਾ ਉਹਨੇ ਕਿੰਨਾ ਸਾਡਾ ਸਾਥ ਦਿੱਤਾ ਵਾ, ਜੋ ਕੁਝ ਵੀ ਕੀਤਾ ਸੀ ਤਿੰਨਾਂ ਨੇ ਰਲ ਕੇ ਕੀਤਾ ਵਾ। ਹਰ ਕੰਮ ਦੇ ਵਿੱਚ ਉਹਨੇ ਹਰ ਮਿੰਟ ਮਿੰਟ ਦੀ ਉਹਨੇ ਖਬਰ ਦਿੱਤੀ ਆ, ਤੇ ਤੂੰ ਫੜ ਕੇ ਤੇ ਉਹਦੇ ਪਾ ਖਲਾਰੇ ਦਿੱਤੇ ਆ। ਕੀ ਹਾਲ ਹੋਊ ਉਹਦੇ ਚ ਦੇ ਘਰ ਜਾ ਕੇ?
ਨਹੀਂ ਮੰਮੀ, ਹੁਣ ਤੈਨੂੰ ਵਿਚਾਰੀ ਦਾ ਪਤਾ ਲੱਗਣ ਡਿਆ ਵਾ। ਜਦੋਂ ਸਾਥ ਦਿੱਤਾ ਸੀ ਉਦੋਂ ਦਿੱਤਾ ਸੀ ਉਹਨੇ, ਤੇ ਹੁਣ ਕਿੱਦਾਂ ਸਾਡੇ ਮੂੰਹ ਤੇ ਡਈ ਸੀ ਬੋਲਣ। ਕਿੰਨੀ ਬੇਇੱਜ਼ਤੀ ਕੀਤੀ ਉਹਨੇ ਮੇਰੀ। ਉਹਨੇ ਇੱਕ ਵਾਰੀ ਵੀ ਸਾਡੀ ਗੱਲ ਕੀਤੀ ਕਿ ਤੂੰ ਚੁੱਪ ਹੀ ਕੀਤੀ ਰਹਿ, ਜੇ ਉਹ ਦੋਵੇਂ ਮਾਂ ਪੁੱਤ ਬੋਲਣ ਡਏ ਆ ਤੇ ਤੈਨੂੰ ਕੀ ਲੋੜ ਵਾ ਗਾਂਹ ਹੋ ਹੋ ਕੇ ਹਾਂ ਗੱਲਾਂ ਕਰਨ ਦੀ? ਉਹ ਤੇ ਗਾਂਹ ਹੋ ਹੋ ਕੇ ਬਹੁਤੀ ਚੰਗੀ ਉਹਨਾਂ ਦੇ ਨਾਲ ਬਣ ਡਈ ਸੀ।
ਨਹੀਂ ਕੀ
ਤੇ ਫਿਰ ਮੈਨੂੰ ਤੇ ਦੇਣਾ ਹੀ ਪੈਣਾ ਸੀ ਨਾ ਜਵਾਬ ਉਹਨੂੰ ਕੋਈ ਨਾ ਕੋਈ।
ਨਹੀਂ ਤੇ ਫਿਰ ਉਹ ਉਹਨਾਂ ਦੇ ਸਾਹਮਣੇ ਕੀ ਕਰਦੀ? ਉਹਨਾਂ ਦੇ ਸਾਹਮਣੇ ਉਹਨਾਂ ਨੂੰ ਦੱਸਦੀ ਵੀ ਮੈਂ ਇਹਨਾਂ ਦੇ ਨਾਲ ਰਲੀ ਆ? ਉਹ ਕੀ ਪਤਾ ਉਹਨਾਂ ਦੇ ਸਾਹਮਣੇ ਸੱਚੀ ਨਹੀਂ ਹੋਣ ਦੀ, ਤੇ ਤੂੰ ਫੜ ਕੇ ਤੇ ਸਾਰੇ ਭੇਤ ਖੋਲ ਦਿੱਤੇ।
ਮੰਮੀ, ਉਹ ਐਸੇ ਵਾਈ ਜੋਗੀ ਸੀ, ਜਿਹੜੇ ਵਾਈ ਜੋਗੀ ਹੈਗੀ ਨਾ, ਉਹਨੂੰ ਜਵਾਬ ਮਿਲ ਗਿਆ, ਇੰਨਾ ਵੀ ਜ਼ਿਆਦਾ ਨਹੀਂ।
ਬਹੁਤ ਵਧੀਆ ਕੀਤਾ, ਬਹੁਤ ਹੀ ਵਧੀਆ ਕੀਤਾ ਤੁਸੀਂ ਮੇਰੇ ਨਾਲ। ਤੇ ਇਸ ਗੱਲ ਦਾ ਜਵਾਬ ਨਾ ਤੁਹਾਨੂੰ ਹੁਣ ਮੈਂ ਦੇ ਕੇ ਰਹੂੰਗੀ। ਤੁਹਾਡੇ ਕੀ ਇਰਾਦੇ ਆ ਵੀ ਤੁਸੀਂ ਮੈਨੂੰ ਘਰੋਂ ਬਕਾਰ ਕਰ ਦੋਗੀਆਂ ਤੇ ਮੈਂ ਚੁੱਪ ਕੀਤੀ ਵੇਂਦੀ ਰਹੂੰਗੀ? ਮੈਂ ਚੁੱਪ ਕਰਨ ਵਾਲੀ ਨਹੀਂ ਚੀਜ਼, ਤੁਹਾਨੂੰ ਪਤਾ ਵੀ ਆ। ਤੁਸੀਂ ਪੰਮੋ ਨਾਲ ਪੰਗਾ ਲੈ ਕੇ ਨਾ ਬਹੁਤ ਮਾੜਾ ਕੀਤਾ। ਤੁਹਾਡੇ ਇਰਾਦੇ ਆ ਵੀ ਕਵਲ ਪੌੜੀਆਂ ਤੋਂ ਡਿੱਗ ਕੇ ਮਰੀ ਆ। ਇਹ ਉਹਨਾਂ ਨੂੰ ਪਤਾ ਵਾ ਜਾਂ ਤੁਹਾਨੂੰ ਪਤਾ ਵਾ ਵੀ ਕਵਲ ਕਿੱਦਾਂ ਮਰੀ ਆ। ਕਵਲ ਪੌੜੀਆਂ ਤੋਂ ਡਿੱਗ ਕੇ ਨਹੀਂ ਮਰੀ, ਕਵਲ ਤੁਸੀਂ ਮਾਰੀ ਆ, ਉਹ ਵੀ ਹਸਪੀਟਲ ਦੇ ਵਿੱਚ ਪਹੁੰਚ ਕੇ। ਇਹ ਗੱਲ ਆ ਨਾ ਜਿਹੜੀ ਜਾਂ ਤੁਸੀਂ ਜਾਣਦੀਆਂ ਤੇ ਜਾਂ ਮੈਂ ਜਾਣਦੀ ਆ ਵੀ ਕਵਲ ਨੂੰ ਹਸਪੀਟਲ ਦੇ ਵਿੱਚ ਪਹੁੰਚ ਕੇ ਤੁਸੀਂ ਮਾਰਿਆ ਵਾ। ਤੇ ਇਹ ਗੱਲ ਹੁਣ ਜਿਹੜੀ ਆ ਨਾ ਗੁੱਝੀ ਰਹਿਣ ਵਾਲੀ ਨਹੀਂ ਆ, ਕਿਉਂਕਿ ਕਵਲ ਦੀ ਮੌਤ ਦਾ ਕਲੰਕ ਮੇਰੇ ਉੱਤੇ ਲੱਗਾ ਵਾ ਤੇ ਮੈਂ ਝੱਲ ਵੀ ਲਊਂਗੀ। ਹੁਣ ਇਹ ਜਿਹੜਾ ਕਲੰਕ ਆ ਨਾ ਤੁਹਾਡੇ ਸਿਰ ਤੇ ਵੀ ਲੱਗੂਗਾ। ਹੁਣ ਮੈਂ ਥਾਣੇ ਜਾਊਂਗੀ ਤੇ ਥਾਣੇ ਜਾ ਕੇ ਤੁਹਾਡੇ ਖਿਲਾਫ ਬਿਆਨ ਲਿਖਾਊਂਗੀ। ਮੈਨੂੰ ਜੇਲ੍ਹ ਦਾ ਕੋਈ ਡਰ ਨਹੀਂ, ਮੈਨੂੰ ਜਿਹੜਾ ਮਰਜ਼ੀ ਜੇਲ੍ਹ ਦੇ ਵਿੱਚ ਵਾੜ ਦੇ, ਕੋਈ ਚੱਕਰ ਨਹੀਂ ਆ। ਪਰ ਇੱਕ ਗੱਲ ਹੈਗੀ ਆ, ਜੇ ਮੇਰੇ ਸੰਗੋਂ ਪਾਣੀ ਨਾ ਨਾ ਸੌਖਾ ਲੰਘੂਗਾ ਤੇ ਲੰਘਣ ਮੈਂ ਤੁਹਾਡੇ ਸੰਗ ਤੋਂ ਵੀ ਨਹੀਂ ਦਿੰਦੀ।
ਪੁੱਤ, ਇੰਨੀ ਗਰਮ ਨਾ ਹੋ ਤੂੰ, ਬਹਿ ਜਾ ਆਰਾਮ ਦੇ ਨਾਲ। ਮੈਂ ਤੇ ਤੇਰੇ ਤੋਂ ਲਾਦਾ ਇਹਦੀ ਲਾਫਾ ਡਈ ਆ ਕਰਨ ਵੀ ਇਹਨੇ ਚੰਗਾ ਕੰਮ ਨਹੀਂ ਕੀਤਾ, ਇਹਦੇ ਛਿੱਤਰਾਂ ਦੀ ਭੁੱਖੀ ਹੋ। ਮੈਂ ਉਹ ਗੱਲ ਤੁਹਾਡੇ ਸਾਹਮਣੇ ਨਹੀਂ ਮਾਰੇ, ਮੈਂ ਤਾਂ ਮਗਰੋਂ ਥਾਪੜ ਵੀ ਲਈ ਆ।
ਉਹ ਮਾਤਾ, ਰਹਿਣ ਦੇ ਰਹਿਣ ਦੇ, ਜੇ ਤੂੰ ਮੂੰਹ ਭੰਨਣਾ ਹੁੰਦਾ ਨਾ ਤੇ ਉਦੋਂ ਉਹਨਾਂ ਦੇ ਸਾਹਮਣੇ ਭੰਨਦੀ ਤੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹ ਬਕਵਾਸ ਕਰਦੀ ਆ, ਪਰ ਨਹੀਂ, ਹੁਣ ਮੇਰੇ ਸਿਰ ਤੋਂ ਨਾ ਪਾਣੀ ਲੰਘ ਗਿਆ ਵਾ ਤੇ ਹੁਣ ਤੁਸੀਂ ਨਾ ਜੇਲ੍ਹ ਦੀ ਦਾਲ ਪੀਣ ਨੂੰ ਨਾ ਤਿਆਰ ਹੋ ਜਾਓ ਦੋਵੇਂ ਜਾਣੀਆਂ।
ਨਹੀਂ, ਤੂੰ ਕਿਉਂ ਸਾਨੂੰ ਧਮਕੀਆਂ ਜਿਹੀ ਦੇਈ ਜਾਂਦੀ ਸਾਡੇ ਘਰ ਆਣ ਕੇ ਹੀ? ਕੀ ਆਪਾਂ ਕੀਤਾ ਵਾ?
ਮੇਰੇ ਨਾ ਹੱਥੀ ਪੈਣ ਦੀ ਕੋਸ਼ਿਸ਼ ਵੀ ਨਾ ਕਿਤੇ ਕਰ ਲਈ, ਮੈਨੂੰ ਪਤਾ ਵਾ ਜੋ ਮੇਰੇ ਭਾ ਬੀਤਣ ਡਈ ਆ, ਠੀਕ ਆ ਨਾ? ਜਿੱਦਾਂ ਮੈਂ ਉਹ ਘਰ ਦੇ ਵਿੱਚੋਂ ਜਲੀਲ ਹੋ ਕੇ ਨਿਕਲੀ ਆ।
ਤੇ ਏਦਾਂ ਹੀ ਚਾਹੀਦੀ ਤੇਰੇ ਨਾਲ, ਏਦਾਂ ਹੀ ਹੋਣੀ ਚਾਹੀਦੀ। ਇੱਥੇ ਤੂੰ ਕਿੱਦਾਂ ਡਈ ਸਾਡੇ ਤੇ ਇਲਜ਼ਾਮ ਲਾਉਣਾ? ਤੂੰ ਤੈਨੂੰ ਥੋੜਾ ਬਹੁਤਾ ਵੀ ਨੀ ਤੈਨੂੰ ਆਇਆ ਕਿ ਮਾੜੀ ਮੋਟੀ ਅਸੀਂ ਇਹਨਾਂ ਦੀ ਗੱਲ ਕਰ ਲਈਏ।
ਗੁਰਮੀਤ, ਅੱਗੇ ਤੇਰੀ ਵਜ੍ਹਾ ਨਾਲ ਬੜੇ ਖਲਾਰੇ ਪਏ ਆ ਤੇ ਹੁਣ ਆਪਣੀ ਜ਼ੁਬਾਨ ਜਿਹੜੀ ਬੰਦ ਕਰ ਲੈ, ਚੰਗੀ ਰਵੇਂਗੀ ਉਹ।
ਮੰਮੀ, ਤੂੰ ਮੈਨੂੰ ਕਹੀ ਜਾਂਦੀ, ਉਹਨੂੰ ਪੁੱਛ ਉਹ ਕੀ ਇਲਜ਼ਾਮ ਲਾਉਣ ਡਈ ਆ। ਆਪਾਂ ਕਿਹੜੇ ਵੇਲੇ ਮਾਰੀ ਆ ਕਵਲ?
ਗੁਰਮੀਤ, ਤੇਰੀ ਗਲਤੀ ਆ, ਮੈਂ ਉਹਨੂੰ ਕੁਝ ਨਹੀਂ ਕਹਿ ਸਕਦੀ। ਉਹਨੇ ਸਾਡਾ ਬੜਾ ਸਾਥ ਦਿੱਤਾ। ਜਿੱਦਣ ਮੈਂ ਮੁੰਡਾ ਚੁੱਕ ਕੇ ਲਿਆਈ ਸੀ ਨਾ, ਉਦਣ ਵੀ ਉਹਨੇ ਸਾਥ ਦਿੱਤਾ। ਜੇ ਅੱਜ ਮੇਰਾ ਪੋਤਾ ਮੇਰੇ ਕੋਲ ਆ ਨਾ, ਉਹ ਵੀ ਉਹਦੀ ਵਜ੍ਹਾ ਦੇ ਨਾਲ। ਸਾਰੀ ਗਲਤੀ ਤੇਰੀ ਆ।
ਇਹ ਨਾ ਬਕਵਾਸ ਬੜਾ ਕਰਦੀ ਆ ਤੇ ਇਹਦੀ ਜ਼ਬਾਨ ਨੂੰ ਨਾ ਲਗਾਮ ਲਾਉਣ ਮੈਂ ਜਾਣਦੀ ਆ ਤੇ ਹੁਣ ਮੈਂ ਥਾਣੇ ਜਾਊਂਗੀ। ਅਜੇ ਤੇ ਮੈਂ ਅੱਧਾ ਸੱਚ ਦੱਸਿਆ ਨਾ, ਪੂਰਾ ਸੱਚ ਮੈਂ ਉੱਥੇ ਦੱਸੂਗੀ ਤੇ ਫਿਰ ਪਤਾ ਲੱਗੂਗਾ ਤੁਹਾਨੂੰ ਕਿ ਤੁਹਾਡੇ ਕੀ ਭਾਅ ਵੇਖਦੀ ਆ।
ਤੈਨੂੰ ਆਪਾਂ ਥਾਣੇ ਜਾਣ ਦਵਾਂਗੇ ਤੇ ਤੂੰ ਥਾਣੇ ਜਾ ਕੇ ਸੱਚ ਦੱਸੇਂਗੀ ਨਾ। ਮੰਮੀ, ਇੱਧਰ ਫੜ ਇਹਨੂੰ।
ਨਾ ਤੂੰ ਮੈਨੂੰ ਕੀ ਕਰ ਲੇਂਗੀ? ਥਾਣੇ ਜਾ ਕੇ ਦੱਸਾਂਗੇ। ਮੈਨੂੰ ਥਾਣੇ ਠੂਣੇ ਦਾ ਕੋਈ ਡਰ ਨਹੀਂ ਹੈਗਾ। ਮੈਂ ਤਾਂ ਧਾਰ ਕੇ ਆਈ ਆ ਵੀ ਜਾਂ ਹੰਨੇ ਤੇ ਜਾਂ ਬੰਨੇ।
ਤੂੰ ਤੇ ਧਾਰ ਕੇ ਆਈ ਨਾ, ਆਪਾਂ ਨੀ ਨਾ ਧਾਰਿਆ ਕਿ ਹੰਨੇ ਆ ਕਿ ਬੰਨੇ ਆ, ਤੇ ਆਪਾਂ ਤੈਨੂੰ ਨਹੀਂ ਜਾਣ ਦੇਣਾ।
ਚੱਲ ਪੁੱਤ। ਨਹੀਂ ਗੁਰਮੀਤ, ਨਾ ਏਦਾਂ ਕਰ ਪੁੱਤ, ਮੇਰੀ ਸੁਣ ਗੱਲ, ਇਹਦੀਆਂ ਗੱਲਾਂ 'ਚ ਨਾ ਤੂੰ ਆ। ਕੋਈ ਨਹੀਂ, ਜੇ ਵੱਧ ਘੱਟ ਹੋ ਗਈ ਇਹਦੇ ਵੱਲੋਂ ਮੈਂ ਮਾਫੀ ਮੰਗਦੀ ਆ ਤੇ ਮੇਰਾ ਪੁੱਤ ਬਹਿ ਜਾ ਆਰਾਮ ਨਾਲ।
ਬੱਲੇ ਨੀ ਮਾਤਾ, ਮਿਚ ਮਿਚ ਕਰਨ ਦੀ ਨੀ ਲੋੜ ਹੈਗੀ। ਤੈਨੂੰ ਮੈਂ ਦੱਸਦਾ, ਘਰੋਂ ਬਘਰ ਹੋਈ ਆ ਮੈਂ, ਠੀਕ ਆ? ਤੁਸੀਂ ਤਾਂ ਆਪਣੇ ਘਰ ਚੰਗੀਆਂ ਭਲੀਆਂ ਬੈਠੀਆਂ ਆਈਆਂ, ਤੁਹਾਡੀ ਤੇ ਦੋਵਾਂ ਦੀ ਇੱਕ ਰਾਇ ਸੀਗੀ। ਤੁਸੀਂ ਨਾ ਉਹਨੂੰ ਕੱਢ ਸਕਦੀ ਤੇ ਨਾ ਉਹ ਤੈਨੂੰ ਕੱਢ ਸਕਦੀ, ਤੇ ਮੈਨੂੰ ਤੇ ਅਗਲਿਆਂ ਨੇ ਕੱਢਤਾ ਨਾ ਘਰ। ਮੈਂ ਤਾਂ ਸਦੈਣ ਹੋ ਗਈ ਜਿਹਨੇ ਤੁਹਾਡੀ ਹਾਂ ਦੇ ਵਿੱਚ ਹਾਂ ਬ- ਬਸ ਲਾਤੀ।
ਪੁੱਤ, ਮੈਂ ਤੈਨੂੰ ਭਲਾ ਭਲਮਾਨਸੀ ਨਾਲ ਕਹਿਣ ਡਈ ਆ ਤੇ ਨਹੀਂ ਤੇ ਮੈਂ ਦੂਜੀ ਤਰ੍ਹਾਂ।
ਤੇ ਬਦਮਾਸ਼ੀ ਕਰਕੇ ਵੇਖ ਲਓ ਜਿਹੜੀ ਤੁਸੀਂ ਕਰਨੀ ਆ। ਛੱਡ ਦੋ ਮੈਨੂੰ।
ਫੜ ਮੈਨੂੰ, ਲਿਆ ਪੁੱਤ, ਲਿਆ ਫੜ ਕੇ। ਆਹ ਡਰੋਜ ਰੱਸੀ ਪਈ, ਫੜ ਲਿਆ। ਕੀ ਕਰੇਂਗੀ?
ਮਾਤਾ ਤੁਸੀਂ ਨਾ ਉਹ ਜ਼ਿਆਦਾ ਡਈਆਂ ਹੀ ਕਰਨ, ਤੁਹਾਨੂੰ ਮੈਂ ਦੱਸ ਦਿੱਤਾ ਈ ਓ, ਤੇ ਛੱਡ ਦੋ ਮੈਨੂੰ, ਤੁਹਾਨੂੰ ਮੈਂ ਦੱਸਤਾ ਈ ਓ।
ਨਹੀਂ, ਤੈਨੂੰ ਮੈਂ ਕਦੋਂ ਦੀ ਭਲਮਾਨਸੀ ਨਾਲ ਸਮਝਾਉਣ ਡਈ ਆ ਵੀ ਨਾ ਕਰ, ਨਾ ਕਰ, ਚਲੋ ਉਹਦੀ ਗਲਤੀ ਆ, ਮੈਂ ਮੰਨਦੀ ਆ, ਤੂੰ ਪਰ ਸਿਰ ਤੇ ਚੜੀ ਜਾਣੀ ਮੇਰੇ।
ਤੇਰੀ ਤੇ ਕੋਈ ਗਲਤੀ ਨਹੀਂ ਨਾ, ਇਹਨੂੰ ਪਹਿਲਾਂ ਕਹਿਣਾ ਸੋਚ ਸਮਝ ਕੇ ਬੋਲਣਾ ਸੀਗਾ।
ਨਹੀਂ, ਹੋਰ ਮੈਨੂੰ ਹੋਰ ਮੈਨੂੰ ਚੰਗੀ ਮਾੜੀ ਕਹਿ ਲਾ ਤੇ ਕਰ ਲੈ ਇਹਦੇ ਵੱਲ ਦੀ ਗੱਲ।
ਮੈਂ ਤੈਨੂੰ ਕਹਿੰਦੀ ਰੱਸੀ ਲਿਆ ਫੜ ਕੇ।
ਹੁਣ ਵੇਖਿਆ ਨਾ ਕਿਵੇਂ ਜਾ ਕੇ ਜੇਲ੍ਹ ਦਾ ਪਾਣੀ।
ਦੋ ਮੈਨੂੰ।
ਉਹ ਹੁਣ ਨਾ ਛੱਡੀ ਹੱਥ, ਕਿਹਦੇ ਆਈ ਆ?
ਨੀ ਤਾੜੀਆਂ ਮਾਰ ਕੇ ਆਈ, ਕਿੱਡੀ ਵੱਡੀ ਸ਼ੇਰਨੀ ਏ।
ਹਾਏ, ਮੈਂ ਤੁਹਾਨੂੰ ਦੱਸ ਤੇ ਏਦਾਂ ਬੰਨ ਕੇ ਤੁਸੀਂ ਮੈਨੂੰ ਕਿੰਨਾ ਕੁ ਚਿਰ ਰੱਖ ਲੋਗੇ? ਦੱਸ ਦੋ ਨਾ ਮੈਨੂੰ।
ਜਿੰਨਾ ਚਿਰ ਰੱਖਿਆ ਜਾਊ।
ਜਿੰਨਾ ਚਿਰ ਤੂੰ ਰੋਖ ਨਾ ਆਈ ਨਾ, ਓਨਾ ਚਿਰ ਹੀ ਬੰਨ ਕੇ ਰੱਖਾਂਗੇ।
ਇੱਕ ਚੁੰਨੀ ਲਿਆ ਉਹ ਫੜ ਕੇ।
ਇਹ ਕੰਮ ਨਾ ਤੁਹਾਨੂੰ ਮਹਿੰਗਾ ਪੈਣਾ ਜੇ। ਤੁਹਾਡੇ ਕੀ ਇਰਾਦੇ ਆ ਵੀ ਤੁਸੀਂ ਕਵਲ ਨੂੰ ਰਲ ਮਿਲ ਕੇ ਮਰਵਾਤਾ ਵਾ ਤੇ ਤੁਸੀਂ ਬਚ ਗਈਆਂ ਹੀ ਹੋ। ਜੇ ਕਿਤੇ ਮੈਨੂੰ ਕੋਈ ਉਨੀ ਇੱਕੀ ਹੋ ਗਈ ਨਾ ਤੇ ਤੁਹਾਨੂੰ ਨਹੀਂ ਛੱਡਦੇ।
ਨਹੀਂ, ਮੇਰੀ ਗੱਲ ਸੁਣ, ਹੁਣ ਨਾ ਤੇ ਆਉਣਾ ਤੇਰੇ ਪਿੱਛੇ ਗੁਰਨਾਮ ਨੇ ਤੇ ਨਾ ਆਉਣਾ ਤੇਰੀ ਸੱਸ ਨੇ। ਤੈਨੂੰ ਤੇ ਮਾਰ ਕੇ ਦੱਬ ਦਈਏ ਨਾ, ਤਾਂ ਵੀ ਨਹੀਂ ਪਤਾ ਲੱਗਣਾ। ਅਗਲਿਆਂ ਨੇ ਕਹਿਣਾ ਪੇਕੇ ਉਜੜੀ ਹੋਣੀ ਆ।
ਚੱਲ ਠੀਕ ਆ ਫਿਰ, ਪੇਕੇ ਹੀ ਉੱਜੜੀ ਆ ਨਾ ਤੇ ਇਸ ਗੱਲ ਦਾ ਵੀ ਪਤਾ ਲੱਗ ਹੀ ਜਾਊਗਾ ਵੀ ਕਿੱਥੇ ਗਈ ਆ ਤੇ ਕਿੱਥੇ ਨਹੀਂ ਗਈ।
ਆ ਮੰਮੀ ਬਾਹ ਬੰਨ।
ਗਲੀ ਗਵਾਂਢ ਨੇ ਤੇ ਵੇਖਿਆ ਹੀ ਆ ਨਾ ਆਉਂਦੀ ਨੇ।
ਗਾਂਢ ਗੁਆਂਢ ਨੂੰ ਵੀ ਸਾਂਭ ਲਾਂਗੇ, ਪਹਿਲਾਂ ਤੈਨੂੰ ਤਾਂ ਸਾਂਭ ਲਈਏ।
ਓਹੋ, ਲੈ ਵੀ ਆਹ ਤੇ ਕੰਮ ਨਾ ਬੜਾ ਹੀ ਵਧੀਆ ਆ। ਚਾਰ ਦਿਨ ਛੁੱਟੀਆਂ 'ਚ ਘਰ ਆਉਣਾ ਹੁੰਦਾ ਵਾ ਤੇ ਆਉਂਦਿਆਂ ਨੂੰ ਪਾਪਾ ਨੇ ਨਾ ਝੋਨੇ ਦਾ ਸਾਰਾ ਹੀ ਨਿਬੇੜ ਲਿਆ ਵਾ। ਨਹੀਂ ਤੇ ਮੇਰੀ ਤੇ ਨਾ ਛੁੱਟੀ ਕੰਮ 'ਚ ਹੀ ਲੰਘਦੀ ਹੁੰਦੀ ਨਾਲ ਪਾਪਾ ਦੇ। ਚਾਰ ਦਿਨ ਵਾਂਡੇ ਮੁੰਡੇ ਘੁੰਮਾਂਗੇ। ਉਹ ਬੈਠੇ ਦਾਦੀ ਸਾਹਮਣੇ। ਕੱਢ ਦੋ। ਬੱਲੇ ਦਾਦੀ, ਸਤਿ ਸ਼੍ਰੀ ਅਕਾਲ।
ਲੈ ਮੇਰਾ ਪੋਤਾ ਆ ਗਿਆ।
ਹੁਣ ਮੈਨੂੰ ਦੱਸਿਆ ਨਹੀਂ, ਫੋਨ ਨਹੀਂ ਕੀਤਾ ਤੂੰ ਹੈਂ?
ਲੈ ਝੂਠ ਕਿਉਂ ਮਾਰਦੇ ਹੁੰਦੇ ਜੇ? ਮੈਂ ਕਿਉਂ ਨਹੀਂ ਦੱਸਿਆ? ਸਵੇਰੇ ਮੰਮਾ ਨੂੰ ਫੋਨ ਕੀਤਾ, ਕੱਲ ਸ਼ਾਮੀ ਮੰਮੀ ਨੂੰ ਫੋਨ ਕੀਤਾ ਵੀ ਮੈਂ ਆਉਣਾ ਵਾ।
ਨਹੀਂ ਪੁੱਤ, ਉਹਨੇ ਮੰਮਾ ਨੇ ਤੇ ਮੇਰੇ ਕੋਲ ਨਾ ਹੀ ਨਹੀਂ ਗੱਲ ਵੀ ਉਹਨੇ ਆਉਣਾ। ਜੇ ਆਉਣਾ ਹੁੰਦਾ ਤੇ ਮੈਂ ਤੇਰੀ ਢੀਕ ਨਾ ਕਰਦੀ ਤੇਰੀ।
ਨਹੀਂ ਨਹੀਂ, ਉਹਨਾਂ ਨੂੰ ਮੈਂ ਦੱਸਿਆ ਸੀ, ਉਦਾਂ ਉਹਨਾਂ ਨੂੰ ਨਾ ਯਾਦ ਭੁੱਲ ਗਿਆ ਹੋਣਾ ਵਾ। ਹੋਰ ਤੁਸੀਂ ਸੁਣਾਓ, ਤੁਹਾਡੀਆਂ ਸਿਹਤਾਂ ਕਿੱਦਾਂ ਵਾ?
ਠੀਕ ਠਾਕ ਪੁੱਤ, ਵੇਖ ਲੈ ਸਿਹਤ ਮੇਰੀ ਜਿੱਦਾਂ ਦੀ ਹੈਗੀ ਹੈ।
ਉਹ ਚਲੋ ਹੁਣ ਦਾਦੀ, ਜੋ ਹੋ ਗਿਆ ਨਾ ਹੁਣ ਉਹ ਸਾਰਾ ਕੁਝ ਹੁਣ ਭੁੱਲ ਭੁਲਾ ਕੇ ਨਾ ਤੁਸੀਂ ਅੱਗੇ ਵਧਣ ਦੀ ਸੋਚੋ। ਹੁਣ ਹੁਣ ਤੁਸੀਂ ਉਹ ਗੱਲ ਭੂਈ ਦੀ ਗੱਲ ਤੁਸੀਂ ਦਿਲ ਤੇ ਲਾਈ ਆ, ਹੁਣ ਥੋੜਾ ਜਿਹਾ ਨਾ ਆਪਣੇ ਆਪ ਨੂੰ ਹੌਸਲਾ ਰੱਖੋ ਤੇ ਥੋੜਾ ਗਾਂਹ ਵਧੋ।
ਨਹੀਂ ਪੁੱਤ, ਛੇਤੀ ਨਾ ਭੁੱਲਦੀ ਤੇ ਕੀ ਕਰਾਂ ਮੈਂ?
ਉਹ ਤੇ ਹੈ ਹੀ ਆ। ਤੇ ਮੰਮਾ ਨੀ ਕਿਤੇ ਦਿਖਣ ਡੇ? ਉਹ ਦਾਦੀ ਉਧਰ ਕੀ ਵੇਖੀ ਜਾਂਦੇ ਜੇ? ਮੈਂ ਤੁਹਾਨੂੰ ਪੁੱਛਣ ਡਿਆ ਮੰਮਾ ਕਿੱਥੇ ਆ?
ਮੰਮਾ ਨੇ ਤੈਨੂੰ ਕਿੱਥੇ ਆਵਾਜ਼ ਦੇਣੀ ਆ? ਮੰਮਾ ਹੈ ਨੀ ਗੀ ਇੱਥੇ।
ਉਹਨਾਂ ਨੂੰ ਮੈਂ ਕਿਹਾ ਵੀ ਸੀ ਵੀ ਮੈਂ ਆਉਣਾ ਵਾ, ਅੱਗੋਂ ਪਿੱਛੋਂ ਘਰੇ ਰਹਿੰਦੇ ਆ ਤੇ ਅੱਜ ਹੀ ਉਹਨਾਂ ਜਾਣਾ ਸੀ ਕਿਤੇ। ਪਾਪ ਮੋਟਰਸਾਈਕਲ ਤੇ ਘਰੇ ਪਾਪਾ ਨਾਲ ਗਏ ਕਿ ਇਕੱਲੇ ਗਏ ਆ?
ਕੱਲੀ ਗਈ ਆ ਪੁੱਤ।
ਕਿੱਥੇ ਗਏ ਆ?
ਹੁਣ ਮੈਨੂੰ ਵੀ ਨਹੀਂ ਦੱਸਿਆ ਨੇ ਮਾੜਾ ਮੋਟਾ ਵੀ ਕਰਨ ਨੇ ਆਉਣਾ ਵਾ, ਤੇ ਮੈਂ ਤਿਆਰੀ ਤੇਰੀ ਰੱਖਦੀ ਜੇ ਆਉਣਾ ਹੁੰਦਾ ਤੇ ਪੁੱਤ ਤੇਰੇ ਲਈ ਮੈਂ ਕੁਛ ਬਣਾਉਂਦੀ ਮਰਦੀ ਜਿੰਦੀ।
ਉਹ ਕੋਈ ਗੱਲ ਨਹੀਂ, ਆਪੇ ਆਉਣਗੇ ਤੇ ਉਹ ਬਣਾ ਲੈਣਗੇ। ਤੁਸੀਂ ਤੜਕਾ ਤੁੜਕਾ ਚੀਜ਼, ਤੁਸੀਂ ਮੈਨੂੰ ਇਹ ਦੱਸੋ ਗਏ ਕਿੱਥੇ ਆ ਉਹ?
ਉਹ ਤੇਰੇ ਪਾਪਾ ਨੇ ਘਰੋਂ ਕੱਢ ਦਿੱਤਾ ਉਹਨੂੰ।
ਘਰੋਂ ਕੱਢਤਾ? ਇਹ ਕੀ ਕਹਿਣ ਡੇ ਤੁਸੀਂ?
ਮੈਂ ਪੁੱਤ ਸੱਚ ਕਹਿਣ ਡਈ, ਜੋ ਕੋ ਕਹਿਣ ਡਈ ਆ।
ਨਹੀਂ ਨਹੀਂ ਦਾਦੀ ਜੀ, ਤੁਸੀਂ ਝੂਠ ਮਾਰਨ ਡੇ ਜੇ। ਹਜੇ ਮੈਂ ਹੁਣੇ ਆਇਆ, ਵੇਖ ਲਓ, ਇਦਾਂ ਦਾ ਮਜ਼ਾਕ ਨਾ ਕਰੋ ਮੇਰੇ ਨਾਲ।
ਮਜ਼ਾਕ ਪੁੱਤ ਮੈਂ ਤੇਰੇ ਨਾਲ ਕਰਨਾ? ਤੂੰ ਕਿੱਥੋਂ ਚੱਲ ਕੇ ਆਇਆ ਮਿਲਣ ਤੇ ਮੈਂ ਤੇਰੇ ਨਾਲ ਪੁੱਤ ਆਇਆ ਨਾ ਮਜ਼ਾਕ ਕਰਨਾ ਵਾ?
ਨਹੀਂ ਨਹੀਂ ਦਾਦੀ ਜੀ, ਇਹ ਮਜ਼ਾਕ ਨਹੀਂ ਤੇ ਹੋਰ ਕੀ ਆ? ਮੇਰੇ ਪਾਪਾ ਇਦਾਂ ਕਦੀ ਨਹੀਂ ਕਰ ਸਕਦੇ। ਮੰਮੀ ਹੁਣੀ ਲੜਦੇ ਘੁਲਦੇ ਸੌ ਵਾਰੀ ਆ, ਇੱਕ ਦੂਜੇ ਨੂੰ ਵੱਧ ਘੱਟ ਵੀ ਬੋਲ ਲੈਂਦੇ ਆ, ਪਰ ਨਹੀਂ, ਪਾਪਾ ਮੰਮੀ ਨੂੰ ਘਰੋਂ ਨਹੀਂ ਕੱਢ ਸਕਦੇ। ਤੁਸੀਂ ਝੂਠ ਬੋਲਣ ਡੇ ਜੇ।
ਸੁਣ ਫਿਰ ਮੇਰੇ ਪੁੱਤ, ਮੇਰਾ ਮੂੰਹ ਲੱਗਾ ਨਾ ਹੁਣ ਤੂੰ ਖਲਾਉਣ। ਤੇਰੀ ਮਾਂ ਨੇ ਤੇਰੀ ਭੂਆ ਉਹਨੇ ਆਪ ਮਾਰੀ ਓ, ਹੁਣ ਬਕ ਬਕ ਬੋਲਦੀ ਓ, ਪਹਿਲਾਂ ਨਹੀਂ ਉਹ ਬਕੀ ਮਾਸਾ ਵੀ, ਇਹ ਕਰਕੇ ਘਰੋਂ ਕੱਢੀ ਓ। ਮੈਂ ਤਾਂ ਬੜੀ ਦੁਖੀ ਆ।
ਨਹੀਂ ਨਹੀਂ ਦਾਦੀ, ਇਹ ਝੂਠ ਆ। ਮੇਰੀ ਮੰਮੀ ਜਿਹੜੀ ਸੀ ਨਾ, ਭੂਆ ਨੂੰ ਵੱਧ ਘੱਟ ਬੋਲ ਲੈਂਦੀ ਸੀ, ਉਹਨਾਂ ਲੜ ਘੁਲ ਵੀ ਲੈਂਦੀ ਸੀ, ਪਰ ਨਹੀਂ, ਮੰਮੀ ਭੂਆ ਨੂੰ ਮਾਰ ਨਹੀਂ ਸਕਦੀ। ਇਹ ਝੂਠ ਵਾ।
ਪੁੱਤ ਤੂੰ ਤੇ ਅੱਖਾਂ ਦਾ ਪਰੋਖਾ ਰਹਿੰਦਾ ਸੀ, ਉਹ ਮੈਨੂੰ ਪਤਾ ਸੀ ਜੋ ਕੁਛ ਘਰ ਬਣਦਾ ਤੇ ਚਾਹੇ ਤੇਰੇ ਪਿਓ ਨੂੰ ਪਤਾ ਸੀ ਜੋ ਕੁਛ ਘਰ ਬਣਦਾ ਵਾ।
ਮ- ਦਾਦੀ, ਮੇਰੀ ਮੰਮੀ ਨੂੰ ਕੀ ਮਿਲਣਾ ਹੈਗਾ ਭੂਆ ਨੂੰ ਮਾਰ ਕੇ? ਤੁਸੀਂ ਝੂਠ ਬੋਲਣ ਡੇ ਜੇ।
ਪੀਲਾ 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 ਬੰਨਾ ਤੈਨੂੰ ਫੇਰ ਹੋਰ ਪੱਠੇ ਲਾ ਕੇ ਨਾ ਉਹਨਾਂ ਢੇਰੀ ਵੱਢ ਕੇ। ਘਰ ਭਨੀ ਕੌਣ ਹੈ ਰੋਲੀ ਪੈਣ ਦੀ ਮੰਮੀ ਨਾਲ ਗੱਲਾਂ ਡਿਆ ਕਰਨ ਕੋਈ ਤੇ ਫੇਰ ਨਾ ਸਗਾਤ ਆ ਗਈ ਹੋਵੇ। ਛੇਤੀ ਪੀ ਨਹੀਂ ਪਾਣੀ ਵੇਖਾਂ ਜਾ ਕੇ ਮੈਂ ਗੱਲਾਂ ਕਰਨ ਡਿਆ ਮੰਮੀ ਨਾਲ ਕੋਈ, ਮੈਨੂੰ ਤਾਂ ਲੱਗਦਾ ਉਹ ਆ ਗਈ ਆ। ਨਹੀਂ ਪੀਲਾ ਭੈਣਾ ਛੇਤੀ।
ਪੁੱਤ ਤੇਰੇ ਵਾਸਤੇ ਮੰਨਣਾ ਬਹੁਤ ਔਖਾ ਵਾ, ਇਹ ਮੈਨੂੰ ਪਤਾ ਜੋ ਕੁਛ ਬਣਦਾ। ਤੇਰੀ ਮਾਂ ਤੇਰੀ ਭੂਆ ਦੀ ਕਾਤਲ ਵਾ ਪੂਰੀ। ਤੂੰ ਬਹੁਤ ਯਕੀਨ ਨਾ ਕਰੀ, ਤੇਰੀ ਅਸਕਰ ਨੂੰ ਮਾਂ ਵਾ, ਤੈਨੂੰ ਯਕੀਨ ਸਹੀ ਹੈ ਸਹੀ ਹੈ ਪੁੱਤ ਆਉਣਾ ਵਾ।
ਨਹੀਂ ਦਾਦੀ, ਮੈਂ ਇਹੋ ਜਿਹੀਆਂ ਗੱਲਾਂ ਤੇ ਯਕੀਨ ਨਹੀਂ ਕਰਦਾ। ਮੈਨੂੰ ਪਤਾ ਵਾ ਮੇਰੀ ਮੰਮੀ ਨੇ ਨਾ ਭੂਆ ਦਾ ਕਤਲ ਨਹੀਂ ਕੀਤਾ। ਇਹ ਸਾਰਾ ਕੁਝ ਤੁਸੀਂ ਝੂਠ ਕਹਿਣ ਡੇ ਜੇ।
ਝੂਠ ਕਿ ਨਹੀਂ ਪੁੱਤ ਮੈਂ ਕਹਿਣ ਡਈ, ਮੈਂ ਤਾਂ ਸੱਚ ਹੀ ਕਹਿਣ ਡਈ। ਇਹ ਤਾਂ ਸਹੀ ਹੈ ਸਹੀ ਹੈ ਪੁੱਤ, ਤੈਨੂੰ ਯਕੀਨ ਆਊਗਾ ਵੀ ਮਾਂ ਚਲੋ ਚੀਜ਼ ਹੁੰਦੀ ਵੀ ਬੜੀ, ਮੈਂ ਇਹ ਨਹੀਂ ਆਂਦੀ ਵੀ ਨਹੀਂ ਬੜੀ ਹੁੰਦੀ। ਤੂੰ ਤੇ ਪੁੱਤ ਮੇਰੇ ਵਾਸਤੇ ਬੜਾ, ਕਿੱਥੋਂ ਤੂੰ ਆਇਆ ਪਰਦੇਸਾਂ 'ਚ ਤੁਰ ਕੇ ਤੇ ਘਰ ਤੂੰ ਆ ਕੋ ਸੁਣ ਲਿਆ ਵਾ।
ਇਹ ਕਰਨਾ ਹੈ ਮਾਤਾ?
ਆ ਕਰਨ ਆਇਆ ਈ ਓ।
ਮੈਂ ਪਾਣੀ ਡਾਉਣ ਡਿਆ ਸੀ, ਤੂੰ ਗੱਲਾਂ ਕਰਨੀ, ਮੈਂ ਕਿਹਾ ਫੇਰ ਸਗਾਤ ਆ ਗਈ ਵਾਪਸ ਘਰੇ।
ਨਹੀਂ ਉਹ ਕਰਨ ਆਇਆ ਤੇ ਕਰਨ ਹੀ ਪੁੱਛਣ ਡਿਆ ਸੀਗਾ ਤੇ ਉਹਨੂੰ ਦੱਸਣ ਡਈ ਸੀ ਵਿਚਾਰੇ ਨੂੰ, ਤੇ ਉਹ ਇੰਨਾ ਹੀ ਸੁਣ ਕੇ ਤੇ ਰੋਂਦਾ ਰੋਂਦਾ ਅੰਦਰ ਨੂੰ ਚਲ ਗਿਆ ਈ ਓ।
ਹੂੰ
ਅੰਦਰ ਡਿਆ ਈ ਓ ਰੋਣ ਜਾ ਕੇ ਤੇ।
ਅੰਦਰ ਚਲ ਗਿਆ? ਦੱਸਤਾ ਨਾ ਮੰਨ ਲਓ ਵੀ ਚਲ ਗਈ ਉਹ।
ਮੈਂ ਦੱਸ ਦਿੱਤਾ ਵਾ, ਪੁੱਛੀ ਚਲਿਆ ਜਾਂਦਾ ਸੀਗਾ ਤੇ ਫਿਰ ਮੈਨੂੰ ਦੱਸਣਾ ਹੀ ਪੈਣਾ ਸੀਗਾ।
ਤੂੰ ਕਾਂ ਦੱਸਣਾ ਪਈ ਸ਼ਹਿਰ ਦੱਸ ਦਿੰਦੀ, ਤੂੰ ਓਦਾਂ ਕਹਿੰਦੀ ਕਿ ਸ਼ਹਿਰ ਗਈ ਕੰਮ ਕੁੰਮ ਕੇ।
ਤੇ ਉਹਨੇ ਪੁੱਤ ਪਾਣੀ ਨਹੀਂ ਪੀਤਾ ਉਹਨਾਂ ਚਿਰ ਜਿੰਨਾ ਚਿਰ ਮੈਨੂੰ ਦੱਸਿਆ ਹੀ ਨਹੀਂਗਾ। ਉਹ ਦੱਸਿਆ ਜੇ ਵੇਲੇ ਤੇ ਉਸੇ ਵੇਲੇ ਜਾ ਕੇ ਅੰਦਰ ਡਿਆ ਈ ਓ ਰੋਣ।
ਚੱਲ ਕੋਈ ਨਹੀਂ ਵੇਨਾ ਮੈਂ ਜਾ ਕੇ ਚੀ ਉਹ ਚੱਲ ਕੋਈ ਨਹੀਂ, ਮੈਂ ਕਰ ਇਹਨਾਂ ਗੱਲ ਆ, ਤੁਸੀਂ ਗੰਢੇ ਚੀਰ ਲਓ ਜੀ।
ਫਿਰ ਵੀ ਮਾਂ ਮਾਂ ਹੀ ਆ।
ਨਿਆਣਾ ਸਿਆਣਾ ਬਿਆਣਾ ਰੋਣ ਡਿਆ ਮਾਂ ਨੂੰ। ਉਹ ਵਿਚਾਰਾ ਕੀ ਕਰਦਾ, ਉਹ ਚੱਪਾ ਕੇ ਜਿੰਨਾ ਵਈਆਂ ਦੇ ਹੱਥ 'ਚ ਆਇਆ ਉੱਥੇ। ਮਾਂ ਮਾਂ ਹੀ ਹੁੰਦੀ ਫਿਰ ਵੀ। ਉਹ ਚੱਪਾ ਕੇ ਜਿੰਨਾ ਕਰਦਾ, ਉਹ ਮੇਰਾ ਤਾਂ ਰੁੱਗ ਭਰਿਆ ਜਾਂਦਾ।
ਲੈ ਬੰਦਾ ਆ ਗਿਆ ਵਾ, ਕਿਹੜੇ ਤੇ ਚੁੱਕ ਲਿਆਂਦਾ ਗੁਰੂ ਆਪਣੀ, ਮੈਂ ਚੁੱਕ ਕੇ ਲਿਆਂਦੀ। ਉਹ ਪਾਣੀ ਪੂਣੀ ਪੀਤਾ ਵਾ? ਕਿੰਨੀਆਂ ਹੀ ਛੁੱਟੀਆਂ ਮਿਲ ਗਈਆਂ ਫਿਰ? ਚੱਲ ਚੰਗਾ ਕੀਤਾ ਆ ਗਿਆ ਵਾ। ਮੁੱਢ ਮੱਡ ਇਕੱਠੇ ਕਰਨ ਵਾਲੇ ਆ। ਇੱਕ ਵਾਰੀ ਮੈਂ ਫੋਲੇ ਸੀ ਤੇ ਮੀਂਹ ਪੈ ਗਿਆ ਫੇਰ। ਹੁਣ ਹੁਣ ਦੋਵੇਂ ਡੰਡੇ ਲਾ ਕੇ ਨਾ ਫੋਲ ਕੇ ਤੇ ਇਕੱਠੇ ਕਰੇ ਲਾਵਾਂਗੇ ਸਿਆਲ, ਬੜਾ ਮਜ਼ਾ ਵਾ, ਕੁੱਤਰ ਕੁੱਤਰ ਪਾਵਾਂਗੇ ਡੰਗਰਾਂ ਨੂੰ ਬਰਸਨ ਚ। ਉਹ ਕੀ ਹੋ ਗਿਆ, ਤੂੰ ਚੁੱਪ ਚੁੱਪ ਹੀ ਬੜਾ ਵਾ?
ਮੈਂ ਤੁਹਾਨੂੰ ਕਿਹਾ ਵਾ, ਮੈਂ ਕਿਹੜਾ ਤੁਹਾਨੂੰ ਬੁਲਾਉਣ ਆ।
ਤੇ ਮੈਂ ਤਾਂ ਬੁਲਾਉਣ ਆ ਤੈਨੂੰ, ਕੀ ਹੋਇਆ ਕੀ ਆ?
ਮੈਨੂੰ ਨਹੀਂ ਪਤਾ।
ਲੈ ਹੈ, ਉਹ ਦੱਸੇਗਾ ਤੇ ਫੇਰ ਹੀ ਆ, ਮੈਨੂੰ ਕੀ ਪਤਾ ਲੱਗੂ ਵੀ ਤੂੰ ਉਸੇ ਕਿਹੜੀ ਗੱਲੋਂ ਆ ਭਾਈ।
ਮੈਨੂੰ ਮੇਰੀ ਗੱਲ ਦੱਸੋ।
ਹਾਂ ਹਾਂ ਦੱਸ।
ਮੰਮਾ ਕਿੱਥੇ ਮੇਰੇ?
ਮੰਮਾ ਫਿਰ ਤੈਨੂੰ ਦਾਦੀ ਦੱਸਤਾ ਨਾ ਕਿੱਥੇ ਗਈ ਆ। ਮੰਮਾ ਤੇਰੀ ਮੈਂ ਘਰੋਂ ਕੱਢਤਾ ਵਾ।
ਪਾਪਾ, ਮੈਨੂੰ ਨਾ ਸਾਰਾ ਹੀ ਪਤਾ ਵਾ ਵੀ ਤੁਸੀਂ ਮੰਮਾ ਨੂੰ ਘਰੋਂ ਕੱਢਤਾ ਵਾ ਤੇ ਕਿਉਂ ਕੱਢਿਆ ਇਹ ਵੀ ਪਤਾ ਵਾ, ਪਰ ਇਹ ਗੱਲ ਸੱਚ ਨਹੀਂ ਹੋ ਸਕਦੀ। ਮੇਰੀ ਮਾਂ ਕੋਈ ਕਾਤਲ ਨਹੀਂ ਹੈਗੀ, ਇੰਨਾ ਤੁਹਾਨੂੰ ਪਤਾ ਤੇ ਮੈਨੂੰ ਪਤਾ ਵਾ। ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਐਡੇ ਐਡੇ ਵੱਡੇ ਫੈਸਲੇ ਲੈ ਲੈਣੇ ਨਾ, ਗਾਂਹ ਜਾ ਕੇ ਭਾਰੀ ਪੈਂਦੇ ਹੁੰਦੇ ਆ। ਸਾਡਾ ਕੀ ਕਸੂਰ ਸੀ? ਸਾਡੀ ਮੰਮੀ ਨੇ ਕੋਈ ਘਰੋਂ ਕੱਢਤਾ ਵਾ।
ਅੱਛਾ, ਤੈਨੂੰ ਬੜਾ ਦੁੱਖ ਲੱਗਾ ਤੇਰੀ ਮਾਂ ਨੂੰ ਘਰੋਂ ਬਾਹਰ ਕੱਢਤਾ, ਤੇ ਉਹ ਨਿਆਣੇ ਦਾ ਕਸੂਰ ਸੀ ਜਿਹਨੂੰ ਯਤੀਮ ਕਰਤਾ ਤੇਰੀ ਮਾਂ ਨੇ। ਪਤਾ ਤੇਰੀ ਮਾਂ ਨੇ ਕੀ ਕੀਤਾ ਵਾ? ਤੇਰੀ ਭੂਆ ਨੂੰ ਪੌੜੀਆਂ ਸੁੱਟ ਕੇ ਮਾਰਿਆ ਨੇ, ਦੋ ਮਹੀਨੇ ਕੋਮਾ ਰਹੀ ਹਸਪੀਟਲ ਚਾਰੀ, ਘਰ ਧੋ ਕੇ ਮਗਰ ਲਾਤਾ ਮੈਂ ਤੇ ਦਾਦੀ ਨੇ ਮਗਰ, ਉਹ ਬੱਚਾ ਵਿਚਾਰਾ ਰੁਲ ਗਿਆ। ਉਹਨਾਂ ਦੋਵਾਂ ਨੌ ਸੱਸ ਦਾ ਕਸੂਰ ਆ ਵਿੱਚ ਤੇਰੀ ਮਾਂ ਦੇ ਬਰਾਬਰ, ਉਹ ਵੀ ਮੈਂ ਕਿਹਾ ਜੇਲ੍ਹ ਚ ਜਾਣੀ ਚਾਹੀਦੀਆਂ ਸੀ, ਬਚ ਗਏ ਮੇਰੇ ਕੋ ਵੀ। ਬੇੜਾ ਗਰਕ ਕਰਤਾ ਤੇਰੀ ਮਾਂ ਨੇ ਘਰ ਦਾ।
ਪਾਪਾ, ਮੇਰੀ ਸੁਣੋ ਗੱਲ ਹੁਣ ਤੁਸੀਂ। ਇੱਕ ਪੌੜੀਆਂ ਤੋਂ ਡਿੱਗ ਗਿਆ, ਇਹ ਇੱਕ ਨਾ ਐਕਸੀਡੈਂਟ ਵਾ, ਉਹ ਵੀ ਨੈਚੁਰਲ ਕੁਦਰਤੀ ਤੌਰ ਤੇ ਹੋਇਆ ਵਾ ਇਹ। ਹੁਣ ਮੰਮੀ ਨੇ ਕਿਹੜਾ ਧੱਕਾ ਦਿੱਤਾ? ਤੁਸੀਂ ਤਾਂ ਦੱਸੋ, ਇਹ ਦੋਵੇਂ ਜਣੇ ਇਕੱਠੀਆਂ ਆਉਂਦੀਆਂ ਵਾ ਤੇ ਮੰਮੀ ਨੇ ਧੱਕਾ ਦੇਤਾ ਵਾ, ਆਪ ਭੂਆ ਦਾ ਪੈਰ ਤਿਲਕ ਗਿਆ, ਤੇ ਇਹਦੇ 'ਚ ਮੰਮੀ ਮੇਰੀ ਦਾ ਕੀ ਕਸੂਰ ਵਾ?
ਓਏ ਆਪ ਨਹੀਂ ਡਿੱਗੀ ਭੂਆ ਤੇਰੀ, ਤੇਰੀ ਮਾਂ ਨੇ ਸੁੱਟਿਆ। ਉਹ ਚੜੀ ਸੀ ਵਿਚਾਰੀ ਕੋਠੇ ਤੇ ਕੱਪੜੇ ਸੁੱਕਣੇ ਪਾਉਣ, ਤੇਰੀ ਮਾਂ ਨੇ ਪੌੜੀਆਂ ਤੇਲ ਡੁੱਲਿਆ ਪਹਿਲਾਂ, ਫਿਰ ਉਹ ਆਈ ਵਿਚਾਰੀ ਕੱਪੜੇ ਫੜਿਆ ਚ ਡਿੱਗ ਪਈ, ਸਿਰ ਵੱਜਾ ਜ਼ਮੀਨ ਨਾਲ ਉਹਦਾ, ਦੋ ਮਹੀਨੇ ਕੋਮੇ ਰਹੀ ਵਿਚਾਰੀ, ਰਿੜਕ ਰਿੜਕ ਕੇ ਮਰੀ ਹਸਪੀਟਲ ਵਿਚਾਰੀ, ਬੜਾ ਔਖਾ ਜਾਨ ਨਿਕਲੀ ਰਹੀ ਜਦ ਪਤਾ ਨੂੰ ਪਤਾ ਉਹਦਾ ਬੱਚਾ ਛੁੱਟ ਜਾ ਰੁਲ ਗਿਆ ਵਿਚਾਰਾ। ਤੇ ਪਰਦਾ ਫਾਸ਼ ਕਿੱਦਾਂ ਆਇਆ? ਮੈਂ ਵੀ ਪਹਿਲਾਂ ਯਕੀਨ ਕਰਦਾ ਸੀ ਵੀ ਕੁਦਰਤੀ ਗੱਲ ਆ, ਉਹ ਆਪਣੀ ਆਈ ਮੌਤ ਤੇ ਮਰੀ ਆ, ਪਰ ਨਾ ਜਿਹੜੀ ਜਠਾਣੀ ਦੀ ਗੁਰਮੀਤ ਆ, ਉਹਨੇ ਤੇਰੀ ਮਾਂ ਦੇ ਸਾਹਮਣੇ ਮੂੰਹ ਤੇ ਆਖਿਆ ਵੀ ਪੰਮੋ ਨੇ ਧੱਕਾ ਦੇ ਕੇ ਸੁੱਟਿਆ, ਤੇ ਫੇਰ ਮੈਨੂੰ ਯਕੀਨ ਆਇਆ ਤੇ ਫੇਰ ਤੇਰੀ ਮਾਂ ਘਰੋਂ ਬਾਹਰ ਕੱਢੀ ਆ। ਮੇਰਾ ਜੀ ਨਹੀਂ ਕਰਦਾ ਕਿ ਘਰੋਂ ਬਾਹਰ ਕੱਢਣ ਲੱਗਾ।
ਪਾਪਾ, ਮੈਨੂੰ ਪਹਿਲਾਂ ਇਹ ਗੱਲ ਦੱਸੋ, ਤੁਸੀਂ ਕੋਈ ਸੀਆਈਡੀ 'ਚ ਨਹੀਂ ਲੱਗੇ ਜਿਹੜਾ ਤੁਹਾਨੂੰ ਇਹ ਨਹੀਂ ਬਰੀਕੀ ਨਾ ਪਤਾ, ਨਾਲੇ ਨਾ ਕਿਸੇ ਨੇ ਵੇਖਿਆ ਵਾ ਵੀ ਮੇਰੇ ਮੰਮਾ ਨੇ ਇਦਾਂ ਕੀਤਾ ਵਾ, ਤੇ ਉਹਨਾਂ ਦਾ ਵੀ ਸਾਨੂੰ ਕੋਈ ਭੁਲੇਖਾ ਨਹੀਂ ਆ ਵੀ ਕਿੱਦਾਂ ਦੇ ਆ ਦਿਲਪ੍ਰੀਤ ਦੇ ਆਪਣਾ ਮਾਰਾ ਦਾਜ ਕੇ। ਉਹ ਤੁਹਾਨੂੰ ਪਤਾ ਕਿੰਨੇ ਖਰਾਬ ਆ, ਆਪ ਉਹਨਾਂ ਪਤਾ ਫਸਣਾ ਵਾ ਤੇ ਮੇਰੀ ਮੰਮੀ ਨੂੰ ਐਵੇਂ ਵਿੱਚ ਧੂੰਡਿਆ। ਉਹੋ ਜੇ ਤੁਸੀਂ ਜੇ ਤੁਸੀਂ ਕੁਛ ਨਹੀਂ ਕੋਈ ਵੇਖੀ ਸੁਣੀ ਹੋਣੀ ਮੇਰੀ ਮੰਮੀ ਦੀ ਤੇ ਤੁਸੀਂ ਉਹਨਾਂ ਦਾ ਨਾਂ ਲਾਤਾ ਫਟਾਫਟ। ਪਤਾ ਨਹੀਂ ਵਿਚਾਰੇ ਕਿੱਥੇ ਹੋਣੇ ਤੇ ਕਿੱਥੇ ਨਹੀਂ ਹੋਣੇ। ਮੈਨੂੰ ਹੁਣ ਨਾ ਬਹੁਤ ਗੁੱਸਾ ਚੜ੍ਹਨ ਡਿਆ ਏ ਤੁਹਾਡੇ ਤੇ।
ਉਹ ਮੈਨੂੰ ਵੀ ਗੁੱਸਾ ਚੜਦਾ ਸੀ ਜਦੋਂ ਉਹਨੇ ਨਾ ਤੇਰੀ ਭੂਆ ਨੂੰ ਇਹ ਕੰਮ ਕੀਤਾ ਸੀ। ਮੈਂ ਵੀ ਬੜਾ ਯਕੀਨ ਤੇਰੀ ਮਾਂ ਤੇ ਕਰਤਾ ਸੀ, ਔਰ ਉਹਨੇ ਯਕੀਨ ਤੋੜਿਆ।
ਯਾਰ ਕੀ ਭੂਆ ਭੂਆ ਲਾਈ ਤੁਸੀਂ? ਤੁਹਾਨੂੰ ਉਹ ਜ਼ਿਆਦਾ ਹੋ ਗਿਆ, ਅਸੀਂ ਘੱਟ ਵਾਂ?
ਗੱਲ ਸੁਣ ਮੁੰਡਿਆ ਮੇਰੀ ਕੰਨ ਖੋਲ ਕੇ, ਤੇਰੀ ਮਾਂ ਗਲਤ ਸੀ ਤਦ ਮੈਂ ਘਰੋਂ ਕੱਢੀ। ਨਾਲੇ ਗੱਲ ਨਾ ਝੂਠ ਸੱਚ ਦੀ ਆ, ਤੇਰੀ ਮਾਂ ਨੇ ਸਰੇਆਮ ਝੂਠ ਬੋਲਿਆ। ਨਾਲੇ ਨਾ ਤੇਰੀ ਦਾਦੀ ਸਾਹਮਣੇ ਉਹ ਤੇ ਮੇਰੇ ਸਾਹਮਣੇ ਮੰਨੀ ਆ ਵੀ ਮੈਂ ਇਹ ਕੰਮ ਕੀਤਾ, ਫੇਰ ਮਾਫੀਆ ਮੰਗਦੀ, ਫੇਰ ਘਰੋਂ ਬਾਹਰ ਕੱਢੀ ਮੈਂ।
ਗੱਲ ਮੇਰੀ ਨਾ ਇੱਕ ਤੁਸੀਂ ਵੀ ਕੰਨ ਖੋਲ ਕੇ ਸੁਣ ਲਓ, ਤੁਸੀਂ ਝੂਠ ਸੱਚ ਨਹੀਂ ਕਹਿਣ ਡੇ, ਤੁਸੀਂ ਸਾਫ਼ ਤੌਰ ਤੇ ਕਹਿਣ ਡੇ ਜੀ ਮੇਰੀ ਮਾਂ ਨੂੰ ਕਾਤਲ, ਵੀ ਤੇਰੀ ਮਾਂ ਇੱਕ ਕਾਤਲ ਵਾ। ਚਲੋ ਠੀਕ ਆ, ਉਹ ਵੀ ਕਾਤਲ ਆ, ਮੈਂ ਵੀ ਕਾਤਲ ਆ, ਅਸੀਂ ਤੁਹਾਡੇ ਲਈ ਚੰਗੇ ਨਹੀਂ ਆ। ਤੁਸੀਂ ਏਦਾਂ ਕਰੋ, ਆਪਣੀ ਭੈਣ ਦੇ ਮੁੰਡੇ ਨੂੰ ਲਿਆਓ ਇੱਥੇ ਤੇ ਉਹਨੂੰ ਰੱਖੋ, ਅਸੀਂ ਤੁਹਾਡੇ ਲਈ ਕੁਛ ਵੀ ਨਹੀਂ ਹੈਗੇ। ਤੁਹਾਡੇ ਨਾ ਅੱਖਾਂ ਦੇ ਪੱਟੀ ਵੱਜੀ ਆ ਇਹ ਸਾਰੇ ਝੂਠ ਦੀ। ਤੇ ਪਰ ਇੱਕ ਗੱਲ ਤੁਸੀਂ ਮੇਰੀ ਯਾਦ ਰੱਖਿਓ, ਹੁਣ ਜਿੱਧਰ ਸਾਡੀ ਮੰਮੀ ਗਈ ਉਧਰ ਹੀ ਮੈਂ ਗਿਆ। ਮੈਂ ਚੱਲਿਆ ਆਪਣੀ ਮਾਂ ਨੂੰ ਲੱਭਣ ਤੇ ਮੇਰੇ ਮਗਰ ਆਉਣ ਦੀ ਕੋਈ ਲੋੜ ਨਹੀਂ ਤੁਹਾਨੂੰ।
ਉਹ ਮੈਂ ਕਿਹਾ ਮੈਂ ਐਡਾ ਕੱਚਾ ਗੋਲਾ ਨਹੀਂ ਤੇਰੇ ਮਗਰੂੰਗਾ, ਜਾ ਜਾ ਇੱਥੇ ਜਾਣਾ ਜਿੱਥੇ ਮਾਂ ਤੇ ਗਈ ਨਾ ਮਗਰੇ ਜਾ। ਐਵੇਂ ਸਿਆਣੇ ਦੇ ਦੁੱਧ ਤੇ ਬੁੱਧ ਜਾਂਦੀ, ਜਿੱਦਾਂ ਤੂੰ ਉਦਾਂ ਤੇਰੀ ਮਾਂ, ਦੋਵੇਂ ਇੱਕੋ ਜਿਹੇ ਤੁਸੀਂ।
ਇੱਕ ਨਾ ਭੁਲੇਖਾ ਹੁਣ ਪਾਪਾ ਤੁਸੀਂ ਆਪਣੇ ਮਨ ਚੋਂ ਕੱਢ ਦਿਓ ਕਿ ਅਸੀਂ ਵਾਪਸ ਆਵਾਂਗੇ, ਹੁਣ ਤਰਸੋਗੇ ਸਾਡਾ ਮੂੰਹ ਵੇਖਣ ਨੂੰ ਤੁਸੀਂ।
ਕੋਈ ਗੱਲ ਨਹੀਂ, ਵਾਪਸ ਆਇਓ ਨਾ, ਮੈਨੂੰ ਕੋਈ ਲੋੜ ਨਹੀਂ ਤੁਹਾਡੀ, ਚੰਗਾ।
ਪੁੱਤ ਕਿੱਥੇ ਚੱਲਿਆ ਤੂੰ ਮੁੜਦੀ ਪੈਰੀ?
ਕਿਤੇ ਕਿਤੇ ਨਹੀਂ ਚਾਦੀ ਚੱਲਿਆ ਮੈਂ।
ਨਹੀਂ ਪੁੱਤ, ਕਿਤੇ ਨਹੀਂ ਜਾਣਾ। ਨਾ ਪੁੱਤ, ਨਹੀਂ ਜਾਣਾ ਕਿਤੇ ਵੀ।
ਜਾਣਦੇ ਮਾਤਾ ਜਾਂਦਾ, ਕੋਈ ਲੋੜ ਨਹੀਂ ਡੱਕਣ ਦੀ, ਜਾਣਦੇ ਨੂੰ।
ਉਹ ਦਾਦੀ ਬਸ ਠੀਕ ਆ ਦਾਦੀ, ਸੁਣ ਲਿਆ ਤੁਸੀਂ ਉਹਨਾਂ ਦੇ ਮੂੰਹੋਂ ਵੀ, ਮੈਂ ਚੱਲਿਆ ਵਾ।
ਕੋਈ ਗੱਲ ਨਹੀਂ ਪੁੱਤ, ਮੈਂ ਜੋ ਹੈਗੀ ਮਾਂ ਤੇਰੀ, ਚੱਲ।
ਦਾਦੀ ਨਹੀਂ, ਤੁਹਾਡੇ ਲਈ ਨਾ ਭੂਆ ਹੀ ਸਭ ਕੁਝ ਹੀ, ਬਸ ਕਰੋ ਹੁਣ ਮੈਨੂੰ।
ਨਹੀਂ ਮੁੱਤੀਏ,
ਮਾਤਾ ਆ ਜਾ, ਰਹਿਣ ਦੇ, ਕੋਈ ਲੋੜ ਨੀ ਡੱਕਣ ਦੀ। ਜਿੱਥੇ ਦੀ ਮਾਂ ਗਈ ਨਾ ਉੱਥੇ ਜਾਣ ਦੇ, ਲਾਲ ਦੇ ਚਾਅ ਨਾਲ ਕੋਈ ਗੱਲ ਨਹੀਂ, ਇੱਥੇ ਘਰੇ ਆਉਣਾ ਇਹਨਾਂ ਨੇ, ਕਿਤੇ ਨੀ ਚੱਲ ਚੱਲੇ।
ਨਾ ਕਰਨਾ ਮਾੜਾ ਚੰਗਾ ਤੂੰ ਪੁੱਤ ਨੂੰ ਬੋਲਦਾ ਤੂੰ।
ਨਹੀਂ ਤਾਂਗਣ ਤੇ ਬੜੀ ਡਈ ਸੀ, ਹੁਣ ਜਾ ਕੇ ਵਿਖਾ ਥਾਣੇ ਭਲਾ ਕਿੱਦਾਂ ਜਾਨੀ ਤੂੰ।
ਕੋਈ ਗੱਲ ਨਹੀਂ, ਥਾਣੇ ਦੀ ਕਿਹੜੀ ਗੱਲ ਆ, ਪੁਲਿਸ ਆਉਂਦੀ ਹੋਣੀ ਆ, ਫਿਕਰ ਨਾ ਕਰੋ ਤੁਸੀਂ।